ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ ਤੇ ਇੱਕ ਨਵੀਂ ਵੀਡੀਓ ਦੇ ਵਿੱਚ ਫਿਰ ਤੁਹਾਡਾ ਫਿਰ ਤੋਂ ਸਵਾਗਤ ਹੈ ਕਿ ਜਿਹੜੇ ਆਪਣੀਆਂ ਵੀਡੀਓ ਦੇਖਦੇ ਆ, ਆਪਣੀਆਂ ਵੀਡੀਓ ਨੂੰ ਪਿਆਰ ਕਰਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਮਿੰਨੀ ਕਨੇਡਾ, ਤੇ ਜਿਹਨੂੰ ਦੇਖ ਕੇ ਤੁਹਾਡਾ ਦਿਲ ਬਹੁਤ ਖੁਸ਼ ਹੋ ਜਾਊਗਾ। ਤੇ ਆਜੋ, ਇੱਥੇ ਹੈਗਾ ਮਿੰਨੀ ਕਨੇਡਾ, ਇਹ ਹੈਗਾ ਬਰਨਾਲਾ। ਜਦੋਂ ਬਰਨਾਲੇ ਤੋਂ ਜਾਂਦੇ ਆ ਬਠਿੰਡੇ ਵੱਲ ਨੂੰ ਤੇ ਰਸਤੇ ਦੇ ਵਿੱਚ ਇਹ ਪੈਂਦਾ ਵਾ ਹੰਡਿਆਇਆ ਤੋਂ ਅੱਗੇ। ਬਠਿੰਡਾ ਤੋਂ ਜਦੋਂ ਤੁਸੀਂ ਆਉਂਦੇ ਆ ਤੇ ਬਰਨਾਲਾ ਦਸ ਕਿਲੋਮੀਟਰ ਥੋੜਾ ਜਿਹਾ ਅੱਗੇ ਪਹੁੰਚਣ ਵਾਲੇ ਤੇ ਪੈ ਜਾਂਦਾ ਰਸਤੇ 'ਚ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਪੂਰਾ ਤੇ ਬਹੁਤ ਘੈਂਟ ਲੋਕੇਸ਼ਨ ਬਣੀ ਹੋਈ ਆ ਤੇ ਸਾਰੇ ਇੱਥੇ ਬ੍ਰਾਂਡ ਆ। ਤੇ ਆਜੋ ਆਪਾਂ ਤੁਹਾਨੂੰ ਮਿੰਨੀ ਕਨੇਡਾ ਦੇ ਕਰਾਉਂਦੇ ਆ ਦਰਸ਼ਨ, ਦਿਖਾਉਂਦੇ ਆ ਤੁਹਾਨੂੰ, ਘੁਮਾਉਂਦੇ ਆ ਤੇ ਤੁਹਾਡਾ ਵੀ ਮਨ ਕਰੇਗਾ ਇੱਥੇ ਦੇਖ ਕੇ ਵੀ ਘੁੰਮਣ ਨੂੰ। ਤੇ ਆਪਾਂ ਅੱਜ ਸਪੈਸ਼ਲੀ ਟਾਈਮ ਕੱਢ ਕੇ ਇੱਥੇ ਪਹੁੰਚੇ ਆ ਤੇ ਆਜੋ ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਆ। ਬੜੀ ਘੈਂਟ ਚੀਜ਼ ਬਣੀ ਹੋਈ ਆ। ਤੇ ਨਾਲ ਮੇਰੇ ਹੈਗਾ ਕਰਨਾ ਤੇ ਗੁਰਵੀਰ, ਤੇ ਅਸੀਂ ਤਿੰਨੇ ਜਣੇ ਆਏ ਆ ਘੈਂਟ। ਇਹਨਾਂ ਨੇ ਦੱਸੀ ਸੀ ਲੋਕੇਸ਼ਨ ਤੇ ਮੈਂ ਕਿਹਾ ਚਲੋ ਫਿਰ ਆਪਾਂ ਚੱਲਦੇ ਆਂ ਤੇ ਵੀਡੀਓ ਵੀਡੀਓ ਬਣਾਉਂਦੇ ਆ ਤੇ ਆਪਾਂ ਤੁਹਾਨੂੰ ਸਾਰੇ ਬ੍ਰਾਂਡ ਦਿਖਾਵਾਂਗੇ। ਤੇ ਆਜੋ ਫਿਰ ਕਰੀਏ ਸ਼ੁਰੂ ਆਪਾਂ ਫਿਰ। ਕੈਲੀ ਰੂਟਸ ਘੈਂਟ ਗੱਲਬਾਤ ਆ ਤੇ ਬਹੁਤ ਵਧੀਆ ਬਣਿਆ ਹੋਇਆ ਇੱਥੇ ਪਾਰਕ ਤੇ ਟੋਟਲੀ ਬ੍ਰਾਂਡ ਆ। ਤੇ ਉਹ ਸਾਹਮਣੇ ਖੜੀ ਆ ਲੰਡਨ ਬੱਸ, ਜਿਹਨੇ ਬੱਸ ਵਿੱਚ ਬੈਠ ਕੇ ਤੇ ਪੂਰੀ ਮਾਰਕੀਟ ਦੀ ਰਾਊਂਡ ਲੈਣੀ ਹੈ ਤੇ ਉਹ ਆਪਣਾ ਜਾ ਸਕਦਾ ਵਾ। ਤੇ ਲੈ ਵੀ ਤੁਹਾਨੂੰ ਸਾਰੇ ਬ੍ਰਾਂਡ ਮਿਲ ਜਾਣਗੇ ਇੱਥੋਂ। ਤੇ ਕੁਛ ਖਾਣਾ ਪੀਣਾ, ਕੋਈ ਸ਼ਾਪਿੰਗ ਕਰਨੀ ਆ, ਟੋਟਲੀ ਤੁਹਾਨੂੰ ਇੱਥੇ ਪੂਰੀ ਮਾਰਕੀਟ ਮਿਲ ਜਾਣੀ ਆ। ਬੜੀ ਸੋਹਣੀ ਮਾਰਕੀਟ ਬਣੀ ਹੋਈ ਆ। ਤੇ ਇੱਧਰ ਪਿਊਮਾ ਦੇ ਆ ਗਏ, ਠੀਕ ਹੈ। ਤੇ ਵੀ ਨਜ਼ਾਰਾ ਆ ਗਿਆ। ਬੱਚਿਆਂ ਵਾਸਤੇ ਬੱਚਿਆਂ ਵਾਸਤੇ ਬੁਲਟ ਮੋਟਰਸਾਈਕਲ, ਗੱਡੀਆਂ ਗੁੱਡੀਆਂ, ਘੋੜਾ, ਬੱਚਿਆਂ ਦੇ ਫੰਕਸ਼ਨ ਕਰਨ ਵਾਸਤੇ। ਇੱਕ ਇੱਧਰ ਰੇਲ ਗੱਡੀ ਬਣੀ ਹੋਈ ਆ ਬੱਚਿਆਂ ਵਾਸਤੇ। ਲੈ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ ਇੰਜਣ ਰੇਲ ਗੱਡੀ ਦਾ, ਠੀਕ ਹੈ। ਤੇ ਕਹਿੰਦੇ ਰਾਤ ਨੂੰ ਇੱਥੇ ਬੜਾ ਉਹ ਵਧੀਆ ਲੱਗਦਾ ਜਮਾਂ, ਕੋਈ ਕਹਿ ਨਹੀਂ ਸਕਦਾ ਕਿ ਬੰਦਾ। ਕੈਟਾਵਿਲ ਤੇ ਵੈਨ ਹਿਊਜ਼ਨ ਵੈਨ ਹਿਊਜ਼ਨ ਸਾਰੇ ਬਾਹਰਲਿਆਂ ਦੇ ਨਾਂ ਰੱਖੇ ਹੋਏ ਆ ਇੱਥੇ, ਜਿੰਨੇ ਵੀ ਮਾਲ ਬਣੇ ਹੋਏ ਆ। ਲੂਈ ਫਿਲਿਪ। ਜੇ ਅਗਰ ਤੁਸੀਂ ਨਾਈਟ ਦੇ ਵਿੱਚ ਆਉਂਦੇ ਆ ਨਾ, ਤਾਂ ਤੁਹਾਨੂੰ ਬੰਦਾ ਕੋਈ ਕਹਿ ਹੀ ਨਹੀਂ ਸਕਦਾ ਕਿ ਬੰਦਾ ਇਦਾਂ ਹੀ ਹੋਊਗਾ ਕਿ ਬੰਦਾ ਬਾਹਰ ਆਇਆ ਹੋਇਆ ਵਾ। ਤੇ ਲੈ ਵੀ ਟੋਮੀ ਦਾ ਆ ਗਿਆ। ਤੇ ਆਪਾਂ ਤੁਹਾਨੂੰ ਪੂਰੀ ਮਾਰਕੀਟ ਦਿਖਾਵਾਂਗੇ ਤੁਹਾਨੂੰ। ਦੋਨੇ ਪਾਸੇ ਦੇਖੋ, ਇੱਧਰ ਵੀ ਦੇਖੋ, ਧੁੱਪ ਜ਼ਿਆਦਾ ਕਰਕੇ ਨਾ। ਤੇ ਯੋਕੀ ਆ ਗਿਆ, ਯੋਕੀ। ਹੋਟਲ ਆ ਗਿਆ ਹੈਂ। ਚੱਲਦੇ ਆ, ਉੱਧਰ ਵੀ ਚੱਲਦੇ ਆ। ਤੇ ਵੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਘੈਂਟ ਘੈਂਟ ਚੀਜ਼ਾਂ, ਸ਼ਾਪਿੰਗ ਵੀ ਕਰ ਸਕਦੇ ਆ ਆਪਣੀ ਫੈਮਿਲੀ ਨਾਲ। ਬੀਏਪੀ ਇਹ ਮੈਕਡੋਨਲਡ ਆ ਗਿਆ। ਮੈਕਡੋਨਲਡ ਵਾਲੇ ਇੱਕ ਬੰਦਾ ਮੂਹਰੇ ਬਿਠਾਈ ਰੱਖਦੇ ਆ, ਉਹ ਤੁਸੀਂ ਦੇਖਦੇ ਹੋਗੇ ਮੂਰਤੀ। ਤੇ ਕਿਹੜੀ ਉਧਰਲੀ ਮਾਰਕੀਟ ਜਾਣਾ ਹੁਣ? ਚਲੋ ਕੁਛ ਖਾ ਖਾਵਾਂ ਪੀਵਾਂਗੇ ਵੀ। ਮੈਂ ਕਹਿੰਦਾ ਉਧਰ ਹੀ ਚੱਲਦੇ ਆ ਮਾਰਕੀਟ, ਉਧਰ ਵਧੀਆ ਸੀ। ਇੱਕ ਵਾਰੀ ਆਪਾਂ ਦੇਖ ਲਈਏ, ਰੁਕ ਜਾਓ।
ਬਾਈ ਨਜ਼ਾਰਾ ਆ ਗਿਆ ਯਾਰ ਸਾਲਾ ਦੇਖ ਕੇ ਯਾਰ। ਸਾਨੂੰ ਵੀ ਕਿਸੇ ਨੇ ਮੈਸੇਜ ਕੀਤਾ ਸੀ ਕੀ ਕਹਿੰਦੇ ਉੱਥੇ ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਆ, ਵੀ ਤੁਸੀਂ ਘੁੰਮਣ ਜਾਣਾ ਤਾਂ ਉੱਥੇ ਜਾਓ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਧਰ ਵੀਰ ਕਿੱਦਾਂ ਉਹਦੇ ਕੁੜੀ ਨੂੰ ਲੈ ਕੇ ਨਾਲ, ਤੇ ਜਿਹੜੇ ਮੰਨ ਲਾ ਏਦਾਂ ਝੂਟੇ ਲੈਣ ਦੇ ਸ਼ੌਕੀਨ ਆ, ਇੰਜੋਏ ਕਰਨਾ ਜਿਨ੍ਹਾਂ ਨੇ। ਤੇ ਯਾਰ ਬੰਦੇ ਕੋਲ ਫ੍ਰੀ ਟਾਈਮ ਹੋਵੇ, ਵਿਹਲਾ ਹੋਵੇ ਬੰਦਾ, ਕੋਈ ਟੈਨਸ਼ਨ ਨਾ ਹੋਵੇ, ਤੇ ਫੇਰ ਆਉਂਦਾ ਨਜ਼ਾਰਾ ਇੱਥੇ ਘੁੰਮਣ ਦਾ। ਲੈ ਵੀ ਮਿੱਤਰਾ ਉਹਦਾ ਪਾਈ ਫਿਰਦਾ ਗਾਹ ਪੂਰਾ, ਉਹ ਤਾਂ ਯਾਰ ਐਂ ਦੱਬੀ ਫਿਰਦਾ ਜਿਵੇਂ ਨੱਬੇ ਦੇ ਕਰੀ ਫਿਰਦਾ ਪੂਰਾ। ਆਪਾਂ ਤੁਹਾਨੂੰ ਕੋਲੋਂ ਦਿਖਾਉਂਦੇ ਆ। ਕਿਸ਼ਤੀਆਂ ਤੇ ਵੀ ਮਿੱਤਰੋ ਝੂਟੇ ਮਿਲਦੇ ਆ।
ਇਹਦਾ ਫੋਨ ਵਾਟਰਪ੍ਰੂਫ ਆ।
ਹੈਂ ਤੇ ਆਹ ਦੇਖੋ ਲੈ ਵੀ ਮਿੱਤਰੋ, ਬੜਾ ਨਜ਼ਾਰਾ ਇੱਥੇ ਘੁੰਮਣ ਆਉਂਦਾ। ਉਹ ਕੁੜੀਆਂ ਦੇਖ ਲਓ ਕਿਸ਼ਤੀ ਦੇ ਵਿੱਚ ਉੱਪਰ ਉੱਪਰ ਟਲਦੀ ਫਿਰਦੀ ਆ ਤੇ ਪੈਡਲ ਮਾਰਨੇ ਪੈਂਦੇ ਆ। ਅਸੀਂ ਤਾਂ ਪਹਿਲਾਂ ਵੀ ਵੀਡੀਓ 'ਚ ਪੈਡਲ ਮਾਰੇ ਸੀ, ਪਰ ਉਹਦੇ ਨਾਲੋਂ ਹੀ ਸੌਖਾ ਹੋਊਗਾ, ਉਹਦੇ ਨਾਲੋਂ ਥੋੜਾ ਜਿਹਾ ਸੌਖਾ ਹੋਊਗਾ ਜਿਹੜੀ ਪਿਛਲੀ ਆਪਣੀ ਵੀਡੀਓ ਦੇਖੀ ਸੀ ਨਾ। ਤੇ ਆਹ ਦੇਖੋ ਬਾਈ, ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਬਹੁਤ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ ਆਪਾਂ ਹੋਰ ਹਜੇ ਵੀ ਬਹੁਤ ਇੱਥੇ ਪੂਰੇ ਦੇ। ਦੇਖੋ ਕਰਮੇ ਨੱਬੇ ਤੇ ਕਰੀ ਬੈਠਾ ਉਹ ਤੇਰੀ। ਇਹ ਬੜਾ ਗਾਹ ਪਾਈ ਫਿਰਦਾ ਮਿੱਤਰਾ। ਤੇ ਜਿਹਨੇ ਮੰਨ ਲਾ ਫੈਮਿਲੀ ਦੇ ਨਾਲ ਉਹ ਕਰਨਾ ਇੱਥੇ, ਤੇ ਉਹਦੇ ਬੈਕ ਬੈਕ ਕਿਸ਼ਤੀ ਦੇ ਵਿੱਚ ਬੈਠ ਕੇ ਤੇ ਜਾ ਸਕਦਾ ਵਾ। ਤੇ ਜਿਹਨੇ ਦੋ ਜਣੇ ਲੈਣਾ ਤੇ ਉਹ ਦੋ ਜਣੇ ਇਦਾਂ ਪੈਡਲ ਮਾਰ ਕੇ ਆਪਣਾ ਕਰ ਸਕਦੇ ਆ। ਇੱਕ ਸਭ ਤੋਂ ਘੈਂਟ ਚੀਜ਼ ਆ ਦੇਖੋ ਮੂਹਰੇ ਆ ਰਹੀ, ਦੇਖ ਦੇਖ ਕਿਉਂ ਆਮ ਹੀ ਤੁਸੀਂ ਫਿਲਮਾਂ ਦੇ ਵਿੱਚ ਦੇਖਿਆ ਹੋਊਗਾ। ਤੇ ਬੰਦਾ ਉਹੀ ਨੱਬੇ ਤੇ ਕਰੀ ਬੈਠਾ ਯਾਰ ਇਹ ਲੈ। ਤੇ ਇਹ ਆ- ਇਹ ਆਪ ਦਿੰਦੇ ਆ ਝੂਟੇ, ਮੰਨ ਲਾ ਇਕੱਲੇ ਬੰਦੇ ਨੂੰ ਨਹੀਂ ਦਿੰਦੇ। ਤੇ ਇਹਨਾਂ ਦਾ ਜੋ ਟ੍ਰੇਨਰ ਆ ਨਾਲ, ਤੇ ਉਹ ਖੁਦ ਜਾ ਕੇ ਕਰਦਾ ਵਾ। ਤੇ ਫੇਰ ਦੇਖੋ ਉਹ ਲਈ ਆਉਂਦਾ ਨੱਬੇ ਤੇ ਕਰੀ।
ਉਹ ਵੇਖੀ, ਉਹ ਵੇਖੀ।
ਆਮ ਹੀ ਤੁਸੀਂ ਜੋ ਫਿਲਮਾਂ ਵਿੱਚ ਦੇਖਦੇ ਆ, ਦੇਖ ਦੇਖ ਉਹ ਨੱਬੇ ਤੇ ਕਰੀ। ਉਹ ਤੇਰੀ, ਮੈਨੂੰ ਤਾਂ ਲੱਗਦਾ ਹੀ ਪਲਟਾਤੀ ਉਹਨੇ। ਉਹ ਤੇਰੀ ਪੰਦਰਾਂ ਪਾਣੀ ਦੇ ਗਾਹ ਪਾਈ ਫਿਰਦਾ ਪੂਰੇ।
ਟ੍ਰੇਨ ਦਾ।
ਲੈ ਲੈ, ਉਹਦਾ ਵਿਚਾਰਾ ਡਰਿਆ ਬੈਠਾ ਓਏ। ਹੈਂ, ਤੂੰ ਵੀ ਨੀਕਰ ਚ ਕੀਤਾ ਹੋਇਆ ਉਹ। ਹੈਂ, ਉਹ ਦੇ, ਇਹ ਲੈ ਉਹ ਤੇਰੀ। ਨਹੀਂ, ਆਹ ਬੰਦੇ ਨੂੰ ਆਪ ਨੂੰ ਚਲਾਉਣੀ ਚਾਹੀਦੀ ਹੈ ਨਾ ਇਹ। ਘੁੰਮਣ ਨੂੰ ਤਾਂ ਭਰਾ ਇੱਥੇ ਬਹੁਤ ਕੁਛ ਆ। ਤੇ ਦੋ ਦੇ ਕਰੀਬ ਟਾਈਮ ਹੋ ਚੁੱਕਿਆ ਤੇ ਬਾੜ ਦੂਰ ਦੀ ਆ, ਪਹੁੰਚੀਏ ਟਾਈਮ ਨਾਲ ਘਰੇ। ਤੇ ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਆ ਤੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਆ ਸਕਦੇ ਆ ਇੱਥੇ ਘੁੰਮਣ। ਤੇ ਹਰ ਇੱਕ ਚੀਜ਼ ਦੀ ਸਹੂਲਤ ਆ, ਕੋਈ ਸ਼ਾਪਿੰਗ ਕਰਨੀ ਹੋਵੇ, ਕੋਈ ਖਾਣਾ ਪੀਣਾ ਹੋਵੇ, ਟੋਟਲ ਟੋਟਲ ਹੰਡਰਡ ਪਰਸੈਂਟ market ਬਣੀ ਹੋਈ ਆ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਨਹੀਂ ਦਿਖਾ ਸਕੇ ਕਿਉਂਕਿ ਬਹੁਤ ਵੱਡੀ ਮਾਰਕੀਟ ਬਣੀ ਹੋਈ ਹੈ ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਵੱਲ ਨੂੰ ਤੇ ਕੋਈ ਅਗਲੀ ਵੀਡੀਓ 'ਚ ਅਗਲੀ ਲੋਕੇਸ਼ਨ ਬਹੁਤ ਜਲਦੀ ਲੈ ਕੇ ਆਵਾਂਗੇ ਤੁਹਾਡੇ ਲਈ। ਲੋ ਵੀ, ਇਹ ਮਿੰਨੀ ਬੱਸ ਦਾ ਜਿਹੜਾ ਹੈਗਾ ਕਿਰਾਇਆ ਪਰ ਬੰਦੇ ਦਾ ਡੇਢ ਸੌ ਰੁਪਈਆ ਵਾ। ਤੇ ਕਹਿੰਦੇ ਵੀ ਸ਼ਾਮ ਨੂੰ ਪੂਰਾ ਐਨ ਰੌਣਕ ਮੇਲਾ ਹੋ ਜਾਂਦਾ, ਬਹੁਤ ਇੱਥੇ ਲੋਕ ਘੁੰਮਣ ਆਉਂਦੇ ਆ। ਤੇ ਮਿੰਨੀ ਬੱਸ ਦਾ ਪੁੱਛਿਆ ਸੀ, ਪਰ ਪੀਸ ਪਰ ਬੰਦੇ ਦਾ ਡੇਢ ਸੌ ਰੁਪਈਆ ਕਿਰਾਇਆ। ਤੇ ਉੱਪਰ ਵੀ ਇੱਕ ਬਣੀ ਹੋਈਆਂ ਸੀਟਾਂ, ਉੱਪਰ ਵੀ ਚੜ੍ਹ ਸਕਦੇ ਆ ਤੇ ਨੀਚੇ ਵੀ। ਤੇ ਹੁਣ ਦੇਖਦੇ ਆ, ਅਸੀਂ ਫੋਟੋ ਫਾਟੋ ਕਰਦੇ ਆ ਤੇ ਫਿਰ ਆਪਣਾ ਘਰ ਵੱਲ ਰਵਾਨਗੀ ਹੁੰਨੇ ਆ। ਤੇ ਉਹ ਇਹ ਦੇਖੋ ਸਲਾਡੇ ਕੈਫੇ, ਬਲੂ ਪੈਰਟ, ਠੀਕ ਹੈ, ਪੈਰਾਮਾਈਡ ਮਾਈਕਰੋ। ਬਈ ਬਾਹਲੀ ਘੈਂਟ ਬਣੀ ਹੋਈ ਆ ਚੀਜ਼ ਵੀ, ਬਹੁਤ ਵੱਡੀ ਮਾਰਕੀਟ ਬਣੀ ਹੋਈ ਆ, ਬਹੁਤ ਵੱਡੀ, ਕਿ ਤੁਸੀਂ ਘੁੰਮਦੇ ਘੁੰਮਦੇ ਥੱਕ ਜਾਓਗੇ। ਤੇ ਇੱਧਰਲੀ ਮਾਰਕੀਟ ਦਾ ਤੁਹਾਨੂੰ ਘੁਮਾਤੀ, ਪਿੱਛੇ ਬਹੁਤ ਵਧੀਆ ਮਾਰਕੀਟ ਹੋਰ ਬਣੀ ਹੋਈ ਹੈ, ਠੀਕ ਹੈ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਤੇ ਦੋ ਵੱਜਣ ਵਾਲੇ ਆ ਤੇ ਜਾਂਦੇ ਹਾਂ ਘਰ ਨੂੰ, ਸਮਾਪਤੀ ਕਰਦੇ ਹਾਂ ਇਸ ਵੀਡੀਓ ਨੂੰ। ਤੇ ਵੀਡੀਓ ਥੋੜੀ ਜਿਹੀ ਲੰਮੀ ਹੋ ਗਈ ਤੇ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਲੋਕੇਸ਼ਨ ਤੇ ਅਗਲੀ ਵੀਡੀਓ 'ਚ ਹੋਰ ਨਵੀਂ ਲੋਕੇਸ਼ਨ ਦਿਖਾਵਾਂਗੇ ਤੁਹਾਨੂੰ। ਤੇ ਇਦਾਂ ਹੀ ਬਸ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਇਦਾਂ ਹੀ ਤੁਹਾਡੇ ਪਿਆਰੇ ਪਿਆਰੇ ਕਮੈਂਟ ਹੁੰਦੇ ਰਹਿਣ ਤੇ ਇਦਾਂ ਹੀ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਬਹੁਤ ਵਧੀਆ ਲੋਕੇਸ਼ਨ ਆ ਤੇ ਤੁਸੀਂ ਜਦੋਂ ਮਰਜ਼ੀ ਆਪਣੀ ਫੈਮਿਲੀ ਨਾਲ ਆ ਕੇ ਘੁੰਮ ਸਕਦੇ ਆ। ਤੇ ਹੁਣ ਅਸੀਂ ਚੱਲਦੇ ਹਾਂ, ਓਕੇ ਬਾਏ, ਧੰਨਵਾਦ।